ਸਤਿ ਸ੍ਰੀ ਅਕਾਲ ਦੋਸਤੋ, ਅੱਜ ਮੈਂ ਨਵੇਂ ਬਲੌਗ ਦੇ ਵਿੱਚ, ਅੱਜ ਦਾ ਬਲੌਗ ਮੇਰਾ ਟੈਕਸੀ ਗੱਡੀ ਦੇ ਰਿਲੇਟਡ ਵਾ। ਮੈਂ ਆਪਣੇ viewers ਨੂੰ ਦੱਸਣਾ ਚਾਹੁੰਦਾ ਵਾਂ ਕਿ ਮੇਰੇ ਤੋਂ ਇੱਕ ਟੈਕਸੀ ਗੱਡੀ ਵਾ ਜਿਹੜੇ ਪਿਛਲੇ ਦਿਨੀ ਐਕਸੀਡੈਂਟ ਹੋ ਗਈ ਸੀ ਤੇ ਉਹ ਗੱਡੀ ਹੁਣ ਅੰਮ੍ਰਿਤਸਰ ਮਰੂਤੀ ਨੈਕਸਾ ਏਜੰਸੀ ਦੇ ਵਿੱਚ ਕੰਮ ਕਰਾਉਣ ਡਈ ਆ। ਮੈਂ ਇਸ ਲਈ ਗੱਡੀ ਦੀ ਅਪਡੇਟ ਲੈਣ ਦੇ ਲਈ ਅੰਮ੍ਰਿਤਸਰ ਚੱਲਿਆ ਵਾਂ। ਮੈਂ ਆਪਣੇ viewers ਨੂੰ ਦੱਸਣਾ ਚਾਹੁੰਦਾ ਵਾਂ ਕਿ ਅੱਜ ਮੈਂ ਜੋ ਵੀ ਇਨਫੋਰਮੇਸ਼ਨ ਹੋਊਗੀ ਟੈਕਸੀ ਦੀ, ਉਹ ਮੈਂ ਤੁਹਾਡੇ ਨਾਲ ਸਾਂਝਾ ਕਰੂੰਗਾ। ਤੇ ਚਲੋ ਹੁਣ ਚੱਲੀਏ ਅੰਮ੍ਰਿਤਸਰ। ਹਾਂਜੀ viewers, ਤੇ ਮੈਂ ਪਹੁੰਚ ਚੁੱਕਿਆ ਵਾਂ ਬਠਿੰਡਾ ਅੰਮ੍ਰਿਤਸਰ ਨੈਸ਼ਨਲ ਹਾਈਵੇ ਚੁਰੰਜਾ ਤੇ। ਮੈਂ ਆਪਣੇ viewers ਨੂੰ ਦੱਸਣਾ ਚਾਹੁੰਦਾ ਵਾਂ ਕਿ ਇਹ ਫੋਰ ਲੇਨ ਹਾਈਵੇ ਚਾਰ ਸਟੇਟਾਂ ਨੂੰ ਜੋ ਜੋੜਦਾ ਆ, ਪੰਜਾਬ, ਹਰਿਆਣਾ, ਰਾਜਸਥਾਨ ਤੇ ਜੰਮੂ ਕਸ਼ਮੀਰ। ਮੈਂ ਹੁਣ ਇਹ ਰੋਡ ਤੁਹਾਨੂੰ ਵਿਖਾਉਣਾ ਵਾਂ ਜੀ। ਹਾਂਜੀ ਦੋਸਤੋ, ਤੇ ਆਹ ਵੇਖੋ, ਇਹ ਫੋਰ ਲੇਨ ਰੋਡ ਆ ਜੀ। ਇਸ ਤਰਫ ਮੇਰੇ ਪਠਾਨਕੋਟ ਅੰਮ੍ਰਿਤਸਰ ਸਾਈਡ ਆ ਤੇ ਇਸ ਤਰਫ ਮੇਰੇ ਬਠਿੰਡਾ ਸਾਈਡ ਆ। ਬਠਿੰਡਾ, ਗੰਗਾ ਨਗਰ, ਰਾਜਸਥਾਨ ਤੱਕ ਡੱਬਵਾਲੀ ਤੁਸੀਂ ਇੱਧਰ ਦੀ ਜਾ ਸਕਦੇ ਜੇ। ਤੇ viewers, ਮੈਂ ਇੱਕ ਤੁਹਾਨੂੰ ਹੋਰ ਇਨਫੋਰਮੇਸ਼ਨ ਦੇਣਾ ਚਾਹੁੰਦਾ ਕਿ ਇਹ ਚਾਰ ਸਟੇਟਾਂ ਨੂੰ ਜੋੜਦਾ ਵਾ, ਪੰਜਾਬ, ਹਰਿਆਣਾ, ਰਾਜਸਥਾਨ ਤੇ ਜੰਮੂ। viewers, ਇਹ ਦੇਸ਼ ਦੀ ਅਰਥ ਵਿਵਸਥਾ ਦੇ ਲਈ ਬਹੁਤ ਅਹਿਮ ਰੱਖਦਾ ਵਾ ਇਹ ਵਾਲਾ ਰੋਡ, ਕਿਉਂਕਿ ਇੱਥੇ ਰੋਜ਼ਾਨਾ ਬਹੁਤ ਜ਼ਿਆਦਾ ਮਾਲ ਢਲਾਈ ਹੁੰਦੀ ਆ। ਤੇ ਹੋਰ ਇਨਫੋਰਮੇਸ਼ਨ ਇਹ ਆ ਜੀ ਕਿ ਇੱਥੋਂ ਦੀ ਤੁਸੀਂ ਬੰਬੇ ਨੂੰ ਵੀ ਨਿਕਲ ਸਕਦੇ ਜੇ, ਜਿਹੜਾ ਅੱਗੇ ਨਵਾਂ ਰੋਡ ਬਣਨ ਦਿਆ ਵਾ, ਉਸ ਰੋਡ ਤੇ ਵੀ ਜਾ ਸਕਦੇ ਜੇ ਤੁਸੀਂ। ਹਾਂਜੀ viewers, ਇਹ ਰੋਡ ਮੈਂ ਤੁਹਾਨੂੰ ਵਿਖਾਇਆ ਤੇ ਮੈਂ ਆਸ਼ਾ ਕਰਦਾ ਵਾਂ ਕਿ ਇਹ ਰੋਡ ਤੁਹਾਨੂੰ ਵਧੀਆ ਲੱਗਿਆ ਹੋਊਗਾ। ਤੇ ਬਾਕੀ ਮੈਂ ਹੁਣ ਮਰੂਤੀ ਨੈਕਸਾ ਏਜੰਸੀ ਅੰਮ੍ਰਿਤਸਰ ਚੱਲਿਆ ਵਾਂ ਆਪਣੀ ਗੱਡੀ ਦੀ ਅਪਡੇਟ ਲੈਣ ਦੇ ਲਈ। ਜੋ ਵੀ ਇਨਫੋਰਮੇਸ਼ਨ ਹੋਊਗੀ ਅੱਗੇ, ਉਹ ਮੈਂ ਤੁਹਾਡੇ ਨਾਲ ਸਾਂਝਾ ਕਰੂੰਗਾ। ਤੇ ਚਲੋ ਹੁਣ ਚੱਲੀਏ ਏਜੰਸੀ 'ਚ। ਤੇ ਹਾਂਜੀ viewers, ਹੁਣ ਮੈਂ ਆ ਚੁੱਕਿਆ ਵਾਂ ਨੈਸ਼ਨਲ ਹਾਈਵੇ ਵਨ ਤੇ, ਜਿਹੜਾ ਦਿੱਲੀ ਤੋਂ ਅੰਮ੍ਰਿਤਸਰ ਤੇ ਉਸ ਤੋਂ ਬਾਅਦ ਦੇ ਵਿੱਚ ਪਾਕਿਸਤਾਨ ਨੂੰ ਵੀ ਨਿਕਲ ਜਾਂਦਾ ਵਾ। viewers, ਮੈਂ ਤੁਹਾਨੂੰ ਅੱਜ ਗੋਲਡਨ ਗੇਟ ਵਿਖਾਉਣ ਲੱਗਾ ਵਾਂ, ਜਿਹੜਾ ਨੈਸ਼ਨਲ ਹਾਈਵੇ ਨੰਬਰ ਵਨ ਤੇ ਆ। ਤੇ ਚਲੋ ਹੁਣ ਮੈਂ ਤੁਹਾਨੂੰ ਗੋਲਡਨ ਗੇਟ ਵਿਖਾਉਣਾ ਵਾਂ। ਹਾਂਜੀ viewers, ਇਹ ਗੋਲਡਨ ਗੇਟ ਆ।
ਇਹ ਨੈਸ਼ਨਲ ਹਾਈਵੇ ਨੰਬਰ ਵਨ ਤੇ ਆ, ਜਿਹੜਾ ਕੋਲਕਾਤਾ ਤੋਂ ਇਸਲਾਮਾਬਾਦ ਤੱਕ, ਪਾਕਿਸਤਾਨ ਤੱਕ ਜਾਂਦਾ ਵਾ। ਤੇ ਅੰਮ੍ਰਿਤਸਰ ਦਾ ਸ਼ੁਰੂਆਤੀ ਦਵਾਰ ਵੀ ਇਹਨੂੰ ਬੋਲਿਆ ਜਾਂਦਾ ਵਾ, ਇਹ ਗੋਲਡਨ ਗੇਟ, ਜਿਹੜਾ ਲੋਹੇ, ਸਟੀਲ ਤੇ ਕੰਕਰੀਟ ਦੇ ਨਾਲ ਬਣਿਆ ਹੋਇਆ ਵਾ। ਇਹਦੀ ਇਸਟੈਬਲਿਸ਼ਡ ਦੋ ਹਜ਼ਾਰ ਸੋਲਾਂ ਦੇ ਵਿੱਚ ਹੋਇਆ ਸੀ ਜੀ ਇਹ, ਕਾਂਗਰਸ ਦੀ ਸਰਕਾਰ ਦੇ ਵਿੱਚ। ਤੇ ਇਹ ਨੈਸ਼ਨਲ ਹਾਈਵੇ ਨੰਬਰ ਵਨ ਤੇ ਬਣਿਆ ਹੋਇਆ ਵਾ, ਕੋਲਕਾਤਾ ਤੋਂ ਇਸਲਾਮਾਬਾਦ ਵਾਲੇ ਰੋਡ ਤੇ। ਮੈਂ ਨੈਕਸਾ ਏਜੰਸੀ ਦੇ ਵਿੱਚ ਗਿਆ ਸੀ ਤੇ ਮੈਂ ਸੋਚਿਆ ਚਲੋ ਆਪਣੇ viewers ਨੂੰ ਗੋਲਡਨ ਗੇਟ ਵੀ ਵਿਖਾਇਆ ਜਾਵੇ, ਕਿਉਂਕਿ ਮੈਂ ਇੱਧਰ ਦੀ ਨਿਕਲਣ ਦਿਆ ਸੀ। ਤੇ ਇਹਨੂੰ ਅੰਮ੍ਰਿਤਸਰ ਦਾ ਸ਼ੁਰੂਆਤੀ ਦਵਾਰ ਵੀ ਬੋਲਿਆ ਜਾਂਦਾ ਅੰਮ੍ਰਿਤਸਰ ਦਾ। ਤੇ ਇਹਦੇ ਅੱਗੇ ਇਸ ਤਰ੍ਹਾਂ ਫੁੱਲ ਬੂਟੇ ਵੀ ਲੱਗੇ ਹੋਏ ਆ ਜੀ। ਤੇ ਇਹਦੇ ਲਾਗੇ ਰੈਸਟੋਰੈਂਟ ਵੀ ਬਣੇ ਹੋਏ ਆ। ਤੇ ਮੈਂ ਆਪਣੇ viewers ਨੂੰ ਕਹਿਣਾ ਚਾਹੁੰਦਾ ਵਾਂ ਕਿ ਜਦੋਂ ਵੀ ਅੰਮ੍ਰਿਤਸਰ ਆਓ ਤੇ ਇਸ ਗੇਟ ਤੇ ਤੁਸੀਂ ਵੀਡੀਓਗ੍ਰਾਫੀ ਆਸਾਨੀ ਨਾਲ ਕਰ ਸਕਦੇ ਜੇ ਤੇ ਆਪਣੀਆਂ ਫੋਟੋਆਂ ਵੀ ਖਿੱਚ ਸਕਦੇ ਜੇ। ਤੇ ਇੱਥੇ ਰੈਸਟੋਰੈਂਟ ਵੀ ਬਣੇ ਹੋਏ ਆ ਤੇ ਤੁਸੀਂ ਆਪਣਾ ਫੂਡ ਦਾ ਫੂਡ ਵੀ ਕਰ ਸਕਦੇ ਜੇ ਇੱਥੋਂ। ਤੇ ਇਸ ਤਰ੍ਹਾਂ ਰੋਡ ਆ ਜੀ, ਇਹ ਬਹੁਤ ਫਾਸਟ ਆ। ਚਲੋ viewers, ਹੁਣ ਮੈਂ ਤੁਹਾਨੂੰ ਅਗਲੀ ਨੌਲੇਜ ਦਿੰਦਾ ਵਾਂ ਜੀ। ਤੇ ਹਾਂਜੀ viewers, ਤੇ ਇਹ ਮੈਂ ਤੁਹਾਨੂੰ ਗੋਲਡਨ ਗੇਟ ਵਿਖਾਇਆ ਅੰਮ੍ਰਿਤਸਰ ਦਾ, ਸ਼ੁਰੂਆਤੀ ਦਵਾਰ ਵੀ ਜਿਹਨੂੰ ਕਹਿੰਦੇ ਆ, ਜਿਹੜਾ ਨੈਸ਼ਨਲ ਹਾਈਵੇ ਨੰਬਰ ਵਨ ਤੇ ਬਣਿਆ ਵਾ। ਤੇ ਚਲੋ ਹੁਣ ਫਿਰ ਮੈਂ ਘਰ ਨੂੰ ਜਾਣਾ ਆ ਤੇ ਜੋ ਵੀ ਰਸਤੇ ਦੇ ਵਿੱਚ ਹੋਰ ਅਪਡੇਟ ਹੋਊਗੀ ਉਹ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗਾ। ਤੇ ਚਲੋ ਫਿਰ ਘਰ ਨੂੰ ਨਿਕਲਦੇ ਹਾਂ ਜੀ। ਹਾਂਜੀ viewers, ਤੇ ਮੈਂ ਇੱਕ ਵਾਰੀ ਫੇਰ ਨੈਸ਼ਨਲ ਹਾਈਵੇ ਨੰਬਰ ਫਿਫਟੀ ਫੋਰ ਤੇ ਆ ਗਿਆ ਵਾਂ, ਅੰਮ੍ਰਿਤਸਰ ਤੋਂ ਬਠਿੰਡੇ ਵਾਲੇ ਰੋਡ ਤੇ। ਮੈਂ ਇੱਥੇ ਆਪਣੇ ਘਰ ਨੂੰ ਜਾਣ ਡਿਆ ਸੀ ਤੇ ਰਸਤੇ ਦੇ ਵਿੱਚ ਮੈਂ ਇੱਕ ਬੋਰਡ ਲੱਗਿਆ ਵੇਖਿਆ, ਜਿਹੜਾ ਹੀ ਰਾਜਵੀਰ ਜਵੰਦੇ ਦੀ ਮੂਵੀ ਜਿਹੜੀ ਨਵੀਂ ਆਈ ਹੈ ਯਮਲਾ, ਤੇ ਮੈਂ ਆਪਣੇ viewers ਨੂੰ ਕਹਿਣਾ ਚਾਹੁੰਦਾ ਵਾਂ ਕਿ ਪਿਛਲੇ ਦਿਨੀ ਰਾਜਵੀਰ ਜਵੰਦਾ ਜੀ ਤੇ ਆਪਾਂ ਨੂੰ ਛੱਡ ਕੇ ਚਲੇ ਗਏ, ਲੇਕਿਨ ਉਹਨਾਂ ਦੀ ਅਪਕਮਿੰਗ ਮੂਵੀ ਜਿਹੜੀ ਆ ਯਮਲਾ, ਉਹ ਰਿਲੀਜ਼ ਹੋਈ ਤੇ ਉਹਦੇ ਬਾਰੇ ਹੁਣ ਮੈਂ ਤੁਹਾਨੂੰ ਥੋੜ੍ਹਾ ਇਨਫੋਰਮੇਸ਼ਨ ਦਿੰਦਾ ਆ। ਹਾਂਜੀ viewers, ਆਹ ਪੋਸਟਰ ਆ ਰਾਜਵੀਰ ਜਵੰਦੇ ਦੀ ਯਮਲਾ ਮੂਵੀ ਦੀ ਮੂਵੀ ਦਾ। ਤੇ ਮੈਂ ਆਪਣੇ viewers ਨੂੰ ਕਹਿਣਾ ਚਾਹੁੰਦਾ ਵਾਂ ਕਿ ਇਹ ਅਠਾਈ ਨਵੰਬਰ ਨੂੰ ਰਿਲੀਜ਼ ਹੋਈ ਆ ਮੂਵੀ ਤੇ ਇਹ ਉਹਦੇ ਐਕਸਪਾਇਰ ਹੋਣ ਤੋਂ ਬਾਅਦ ਦੇ ਵਿੱਚ ਰਿਲੀਜ਼ ਹੋਈ ਆ। ਤੁਸੀਂ ਥੀਏਟਰਾਂ 'ਚ ਜਾ ਕੇ ਤੇ ਵੇਖੋ ਇਹਨੂੰ, ਕਿਉਂਕਿ ਇਹ ਮੂਵੀ ਉਹਦੀ ਆਖਰੀ ਮੂਵੀ ਸੀ ਯਮਲਾ। ਇਸ ਤੋਂ ਬਾਅਦ ਦੇ ਵਿੱਚ ਇਹ ਐਕਸਪਾਇਰ ਹੋ ਗਿਆ ਸੀ। ਇਹ ਬਹੁਤ ਹੋਣਹਾਰ ਸੀ। ਹਾਂਜੀ viewers, ਤੁਹਾਨੂੰ ਪਤਾ ਹੀ ਹੈ ਜਿਸ ਤਰ੍ਹਾਂ ਮੈਂ ਕਿ ਅੱਜ ਨੈਕਸਾ ਏਜੰਸੀ ਦੇ ਵਿੱਚ ਗਿਆ ਆਪਣੀ ਗੱਡੀ ਦੀ, ਹੁਣ ਮੈਂ ਰਸਤੇ ਦੇ ਵਿੱਚ ਆ। ਚਲੋ ਫਿਰ ਹੁਣ ਘਰ ਨੂੰ ਚੱਲੀਏ ਤੇ ਜੋ ਵੀ ਅਪਡੇਟ ਉੱਥੋਂ ਮੈਨੂੰ ਮਿਲੀ ਉਹ ਮੈਂ ਤੁਹਾਨੂੰ ਘਰੇ ਜਾ ਕੇ ਤੁਹਾਡੇ ਨਾਲ ਸ਼ੇਅਰ ਕਰਦਾ ਵਾਂ। ਤੇ ਚਲੋ ਜੀ ਘਰ ਨੂੰ ਚੱਲੀਏ। ਹਾਂਜੀ viewers, ਤੇ ਹੁਣ ਮੈਂ ਘਰੇ ਆ ਗਿਆ ਵਾਂ। viewers, ਅੱਜ ਮੈਂ ਮੈਨੇਜਰ ਨੂੰ ਮਿਲਿਆ ਏਜੰਸੀ ਦੇ ਨੂੰ ਤੇ ਮੈਂ ਦੱਸਣਾ ਚਾਹੁੰਦਾ ਵਾਂ viewers ਤੁਹਾਨੂੰ ਕਿ ਪਿਛਲੇ ਡੇਢ ਮਹੀਨੇ ਤੋਂ ਮੇਰੀ ਗੱਡੀ ਦੀ ਮੇਨਟੇਨੈਂਸ ਹੋਣ ਡਈ ਆ, ਪਰ ਮੇਨਟੇਨੈਂਸ ਬਹੁਤ ਹੌਲੀ ਹੌਲੀ ਹੋਣ ਡਈ ਸੀ, ਜਿਸ ਕਾਰਨ ਮੈਨੂੰ ਅੱਜ ਮੈਨੇਜਰ ਨੂੰ ਮਿਲਣਾ ਪਿਆ। ਅਤੇ ਮੈਨੇਜਰ ਨੇ ਮੈਨੂੰ ਦੱਸਿਆ ਕਿ ਤੁਹਾਡੀ ਗੱਡੀ ਦੇ ਦੋ ਪਾਰਟ ਆ ਜਿਹੜੇ ਗੁੜਗਾਉਂ ਤੋਂ ਡਿਲੀਵਰ ਹੋਣੇ ਆ ਹਾਲੇ, ਅਤੇ ਉਹ ਦਸ ਬਾਰਾਂ ਦਿਨਾਂ ਤੱਕ ਹੋ ਜੂਗੇ। ਵੀਹ ਬਾਈ ਤਰੀਕ ਦਾ ਉਹਨਾਂ ਨੇ ਮੈਨੂੰ ਟਾਈਮ ਦਿੱਤਾ ਵਾ, ਗੱਡੀ ਤੁਹਾਡੀ ਹੈਂਡਓਵਰ ਕਰ ਦਿੱਤੀ ਜਾਊਗੀ ਡਾਕੂਮੈਂਟੇਸ਼ਨ ਕਰਕੇ। viewers, ਇਹ ਵੀਡੀਓ ਤੁਹਾਨੂੰ ਮੇਰੀ ਕਿਸ ਤਰ੍ਹਾਂ ਦੀ ਲੱਗੀ, ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਿਓ। viewers, ਮੈਂ ਇਹ ਵੀ ਕਹਿਣਾ ਚਾਹੁੰਦਾ ਵਾਂ ਤੁਹਾਨੂੰ ਕਿ ਮੇਰੀ ਵੀਡੀਓ ਪੂਰੀ ਵੇਖੋ, ਕਿਉਂਕਿ ਮਿਹਨਤ ਕੀਤੀ ਹੁੰਦੀ ਹੈ ਵੀਡੀਓ 'ਤੇ। ਅਤੇ ਤੁਹਾਡੇ ਅੱਗੇ ਗੁਜ਼ਾਰਿਸ਼ ਆ, ਵੀਡੀਓ ਪੂਰੀ ਵੇਖੋ ਅਤੇ ਲਾਈਕ, ਸਬਸਕ੍ਰਾਈਬ ਔਰ ਥੱਲੇ ਕਮੈਂਟ ਜ਼ਰੂਰ ਕਰ ਦਿਆ ਕਰੋ ਤਾਂ ਕਿ ਤੁਹਾਡਾ ਫੀਡਬੈਕ ਮੈਨੂੰ ਮਿਲਦਾ ਰਹੇ। ਧੰਨਵਾਦ।